ਜੇ ਵੀਡੀਓ ਨਾ ਪਵੇ ਤਾਂ ਲੋਕਾਂ ਨੂੰ ਪਤਾ ਕਿੱਦਾਂ ਲੱਗੇ? ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਇੱਥੇ ਆਣਾ ਹੈ? ਇਹਨਾਂ ਨੂੰ ਪਤਾ ਕਿੱਦਾਂ ਲੱਗਦਾ ਇੱਥੇ ਆਣਾ? ਪਰ ਬਾਪੂ ਜੀ, ਮੈਂ ਉਮੀਦ ਕਿਹਦੇ ਤੋਂ ਕਰਾਂ? ਲੋਕਾਂ ਨੂੰ ਮੇਰੇ ਤੋਂ ਉਮੀਦ ਆ, ਮੈਂ ਉਮੀਦ ਕਿਹਦੇ ਕੋਲ ਕਰਾਂ? ਮੈਨੂੰ ਤੋਲਦੇ ਨੇ ਧਰਮਾਂ ਨਾਲ, ਇਹ ਬਣਦੇ ਨੇ ਪੰਜਾਬ ਦੇ ਵੱਡੇ ਰਾਖੇ, ਮੈਂ ਗੈਰ ਧਰਮ ਦਾ ਮੈਨੂੰ ਬਣਾ ਕੇ ਮੈਨੂੰ ਟਾਰਗੇਟ ਕਰਦੇ ਨੇ ਕਿ ਤੂੰ ਗਰੀਬਾਂ ਦੇ ਇਮੋਸ਼ਨਸ ਕੈਸ਼ ਕਰਦਾ, ਇਹਨਾਂ ਦੇ ਮੂੰਹ ਤੋਂ ਤੂੰ ਪੈਸੇ ਕਮਾਨਾ। ਹੁਣ ਮੇਰਾ ਦਿਲ ਤਾਂ ਹੈ ਕਿ ਮੈਂ ਠੋਕ ਕੇ ਜਵਾਬ ਦੇਵਾਂ, ਪਰ ਨਾ ਕੰਟਰੋਵਰਸੀ ਸ਼ੁਰੂ ਹੋ ਜਾਏਗੀ। ਆਪਣਾ ਦਿਮਾਗ ਚੱਲੇ ਤਾਂ ਪਤਾ ਲੱਗ ਜਾਵੇ ਕਿ ਸਾਡੇ ਗੁਰੂ ਮਹਾਰਾਜ ਨੇ ਤਾਂ ਕਿਹਾ ਸੀ ਕਿ ਜਾਤ ਸਾਰਿਆਂ ਦੀ ਇੱਕੋ ਹੈ। ਬੈਠੋ ਬਾਈ ਜੀ, ਬੈਠੋ। ਮੈਂ ਪਰ ਲੋਕਾਂ ਦੇ ਹਾਲਾਤ ਦੇਖ ਕੇ ਤਾਂ ਚਲੋ ਆਪਣੇ ਜਜ਼ਬਾਤ ਰੱਖਣੇ ਹੀ ਹੁੰਦੇ ਨੇ। ਮੈਡੀਕਲ ਸਿਸਟਮ ਤੋਂ ਤਾਂ ਮੈਂ ਤਕਰੀਬਨ ਬਹੁਤ ਲੰਮੇ ਸਮੇਂ ਨਾਲ ਲੜਾਈ ਲੜ ਰਿਹਾ, ਪਤਾ ਨਹੀਂ ਇਹ ਲੜਾਈ ਕਦੋਂ ਤੱਕ ਜਾਰੀ ਰਹਿਣੀ ਹੈ। ਪਰ ਲੋਕਾਂ ਵਿਚਾਰਿਆਂ ਦੇ ਹਾਲ ਦੇਖ ਕੇ ਥੋੜਾ ਜਿਹਾ ਤਰਸ ਆਉਂਦਾ ਹੈ, ਲੋਕਾਂ ਦਾ ਜਿਹੜਾ ਦਰਦ ਦੇਖ ਕੇ ਤਰਸ ਆਉਂਦਾ। ਹੁਣ ਇਹ ਬਾਈ ਜੀ ਸਪੈਸ਼ਲ ਸਰਦਾਰ ਦਰਸ਼ਨ ਸਿੰਘ ਜੀ ਮੇਰੇ ਕੋਲ ਆਏ ਨੇ ਬਰਨਾਲੇ ਦੇ ਕੋਲੋਂ। ਤਕਰੀਬਨ ਬਰਨਾਲਾ ਕਿੰਨੇ ਕਿੰਨਾ ਕਦੋਂ ਦੇ ਤੁਰੇ ਹੋਏ ਹੋ?
ਮੈਂ ਕਿਹਾ ਤੁਰਾਂ ਜੀ ਦੁਪਹਿਰ ਦੇ ਦੋ ਘੰਟਾ
ਦੁਪਹਿਰ ਦੇ। ਕਿੱਦਾਂ ਪਤਾ ਕਿੱਦਾਂ ਲੱਗਿਆ ਤੁਹਾਨੂੰ ਸਾਡੇ ਬਾਰੇ?
ਸਰ ਆਪਣੇ ਉਹਦੇ ਬਾ- ਮੈਨੂੰ ਦੱਸਿਆ ਲੁਧਿਆਣੇ ਦਾ ਭੰਗ ਪਿੰਡ ਆ ਜੀ।
ਅੱਛਾ, ਕਿਸੇ ਨੇ ਦੱਸਿਆ ਤੁਹਾਨੂੰ ਸਾਡੇ ਬਾਰੇ?
ਜੀ।
ਕੀ ਦੱਸਿਆ ਉਹਨਾਂ ਨੇ?
ਵੀ ਤੁਸੀਂ ਉੱਥੇ ਜਾਓ ਵੀ ਪੈਸੇ ਤੋਰ ਪਿੱਛੇ ਭੇਜਣਾ ਵੀ ਮਦਦ ਸੌ ਪਰਸੈਂਟ ਕਰਨਗੇ।
ਤੁਸੀਂ ਉੱਥੇ ਜਾਓ, ਮਦਦ ਹੋਏਗੀ, ਸੌ ਪਰਸੈਂਟ ਮਦਦ ਕਰਨਗੇ।
ਉਹ ਬੰਦਾ ਵੀ ਸੌ ਪਰਸੈਂਟ ਬਲਾਈਂਡ ਆ, ਬਲਾਈਂਡ ਆ ਜੀ ਸੌ।
ਜਦੋਂ ਜਿਹਨੇ ਦੱਸਿਆ ਉਹ ਬਲਾਈਂਡ ਬੰਦਾ। ਵਾਹ ਜੀ ਵਾਹ। ਦੇਖੋ,
ਕਹਿੰਦਾ ਉਹ ਤੇਰਾ ਮ- ਕੰਮ ਕਰਨਗੇ, ਹੋਰ ਦਾ ਰਹਿ ਜੇ ਰਹਿ।
ਵਾਹਿਗੁਰੂ ਵਾਹਿਗੁਰੂ। ਦੇਖੋ ਮਤਲਬ ਬੜੀ ਇਹ
ਮੈਨੂੰ ਉਹਨੇ ਹਜ਼ਾਰ ਰੁਪਏ ਸਰ ਮੇਰੇ ਖਾਤੇ 'ਚ ਭੇਜਿਆ, ਮੈਂ ਉਹਨੂੰ ਹੱਥ ਬੰਨੇ ਵੀ ਤੂੰ ਨਾ ਭੇਜ।
ਅੱਛਾ ਬਲਾਈਂਡ ਬੰਦੇ ਨੇ ਲੈ ਦੱਸ, ਇੱਕ ਬਲਾਈਂਡ ਬੰਦੇ ਨੇ ਇਹਨਾਂ ਨੂੰ ਸਾਡੀ ਐਨਜੀਓ ਬਾਰੇ ਦੱਸਿਆ ਤੇ ਉਹਨਾਂ ਨੇ ਇਹਨਾਂ ਨੂੰ ਹਜ਼ਾਰ ਰੁਪਏ ਖਾਤੇ 'ਚ ਪਾਇਆ ਕਿ ਕਿਰਾਇਆ ਦਿੱਤਾ ਜਾ, ਉਹਦੇ ਕੋਲ ਤੇਰੀ ਅਨਮੋਲ ਹੈਲਪ ਕਰੇਗਾ।
ਹਾਂਜੀ ਹਾਂ ਜੀ। ਨਾਲੇ ਜੀ ਉਹ ਡੀਡੀ ਪੰਜਾਬੀ ਡਾਇਰੈਕਟਰ ਸਾਹਿਬ ਨਾਲ ਵਧੀਆ, ਉਹਨਾਂ ਤੋਂ ਦੋ ਹਜ਼ਾਰ ਮੈਂ ਉਹਨਾਂ ਤੋਂ ਪਵਾਇਆ, ਤਾਂ ਹੀ ਮੈਂ ਰਿਪੋਰਟਰ ਦਾ ਪੜਾ ਕਰਾ ਲਈ ਜੀ।
ਵਾਹਿਗੁਰੂ ਵਾਹਿਗੁਰੂ। ਕਿੱਡੀਆਂ ਉਮੀਦਾਂ ਨਾਲ ਉਹਨਾਂ ਨੇ ਸਾਡੇ ਕੋਲ ਭੇਜਿਆ ਨਾ ਕਿ ਇੱਕ ਉਮੀਦ ਹੈਗੀ। ਪਰ ਬਾਪੂ ਜੀ, ਮੈਂ ਉਮੀਦ ਕਿਹਦੇ ਤੋਂ ਕਰਾਂ? ਲੋਕਾਂ ਨੂੰ ਮੇਰੇ ਤੋਂ ਉਮੀਦ ਆ, ਮੈਂ ਉਮੀਦ ਕਿਹਦੇ ਕੋਲ ਕਰਾਂ?
ਠੀਕ ਹੈ,
ਇਹ ਦੋ ਨੌਜਵਾਨ ਮੇਰੇ ਕੋਲ ਬੈਠੇ ਨੇ ਪਿਛਲੇ ਇੱਕ ਘੰਟੇ ਤੋਂ, ਦੇਖ ਰਹੇ ਨੇ ਸਾਰਾ ਇੱਥੇ ਕਿੱਦਾਂ ਕਿੱਦਾਂ ਲੋਕ ਆਪਣੀ ਮਦਦ ਲੈਣ ਆ ਰਹੇ ਨੇ, ਕਿਹਨੂੰ ਕਿਹਨੂੰ ਕਿੰਨੀ ਕਿੰਨੀ ਲੋੜ ਹੈ।
ਠੀਕ ਹੈ।
ਤੁਸੀਂ ਬਾਈ ਵੀਡੀਓ 'ਚ ਆਉਣਾ ਤਾਂ ਨਹੀਂ ਚਾਹੁੰਦੇ ਸੀਗੇ, ਪਰ ਮੈਂ ਤੁਹਾਨੂੰ ਵੀਡੀਓ 'ਚ ਲਿਆਉਣਾ ਚਾਹੁੰਦਾ। ਕੀ ਨਾਮ ਤੁਹਾਡਾ? ਆਜੋ ਨਾਲ। ਕਹਿੰਦਾ ਅਸੀਂ ਪਿੰਡਾਂ ਵਾਲੇ ਆ, ਸਾਨੂੰ ਵੀਡੀਓ 'ਚ ਰਹਿਣ ਦਿਓ। ਮੈਂ ਕਿਹਾ ਨਹੀਂ, ਪਿੰਡਾਂ ਵਾਲਿਆਂ ਨੇ ਤਾਂ ਦਲਜੀਤ ਨੇ, ਦਲਜੀਤ ਵੀ ਪਿੰਡਾਂ ਵਾਲਾ, ਸਿੱਧੂ ਮੂਸੇਵਾਲਾ ਵੀ ਪਿੰਡਾਂ ਵਾਲਾ ਸੀ। ਦੇਖੋ ਪਿੰਡਾਂ ਵਾਲਿਆਂ ਨੇ ਦੁਨੀਆ ਮਗਰ ਲਾ ਲਈ ਤੇ ਅਸੀਂ ਫਿਰ, ਮੈਂ ਵੀ ਪਿੰਡਾਂ ਵਾਲਾ ਹੀ ਹਾਂ। ਦੱਸੋ ਕੀ ਮਹਿਸੂਸ ਕਰ ਰਹੇ ਹੋ? ਇੱਕ ਦੇਖੋ, ਵੀਡੀਓ ਬਣਾਉਣ ਦਾ ਮਕਸਦ ਕੀ ਹੁੰਦਾ? ਲੋਕ ਮੈਨੂੰ ਕਈ ਵਾਰ ਕਹਿੰਦੇ ਨੇ ਕਿ ਤੂੰ ਗਰੀਬਾਂ ਦੇ ਇਮੋਸ਼ਨਸ ਕੈਸ਼ ਕਰਦਾ, ਇਹਨਾਂ ਦੇ ਮੂੰਹ ਤੋਂ ਤੂੰ ਪੈਸੇ ਕਮਾਨਾ। ਤੁਸੀਂ ਇੰਨੀ ਦੇਰ ਤੋਂ ਬਾਈ ਇੱਥੇ ਬੈਠੇ ਹੋ, ਪਹਿਲੀ ਗੱਲ ਤੇ ਦੱਸੋ ਕਿੰਨਾ ਕੁ ਔਖਾ ਹੈ ਤਿੰਨ ਸੌ ਪੈਂਹਠ ਦਿਨ ਇੱਕੋ ਜਗ੍ਹਾ ਤੇ ਜਾਣਾ ਤੇ ਇੱਕੋ ਇੰਨੇ ਲੋਕਾਂ ਦੇ ਰੋਜ਼ ਦੁੱਖ ਸੁਣਨੇ, ਔਰ ਉਮੀਦ ਤੁਸੀਂ ਦੇਖ ਰਹੇ ਹੋ ਕਿ ਡੋਨੇਸ਼ਨ ਦੇਣ ਵਾਲੇ ਲੋਕ ਕਿੰਨੇ ਨੇ ਤੇ ਕਿੰਨੀਆਂ ਉਮੀਦਾਂ ਨਾਲ ਲੋਕ ਆਏ ਹੋਏ ਨੇ।
ਹਾਂਜੀ।
ਕਿੱਥੋਂ ਆਏ ਹੋ ਤੁਸੀਂ ਪਹਿਲਾਂ ਦੱਸੋ?
ਅਸੀਂ ਮਲੇਰ ਮੈਂ ਮਲੇਰਕੋਟਲੇ ਤੋਂ ਨੇ, ਇਹ ਧੂਰਕੋਟ ਤੋਂ ਜੀ।
ਅੱਛਾ ਅੱਛਾ, ਤੁਹਾਡੇ ਤੋਂ ਪਲਾਨ ਪਹਿਲਾਂ ਕਿਹਦਾ ਬਣਿਆ ਸੇਵਾ ਲਈ ਆਉਣ ਦਾ?
ਨਹੀਂ, ਪਲਾਨ ਤਾਂ ਜੀ ਦੋ ਸਾਲ ਹੋ ਗਏ ਬਣਾਉਂਦੇ ਨੂੰ।
ਦੋ ਸਾਲ ਹੋ ਗਏ।
ਹਾਂਜੀ।
ਅੱਛਾ, ਅੱਜ ਆਏ ਹੋ ਬਾਈ, ਇੱਕ ਸਹੀ ਦੱਸੋ ਕਿਵੇਂ ਮਹਿਸੂਸ ਹੋ ਰਿਹਾ ਇੱਥੇ?
ਹਾਂਜੀ, ਬਹੁਤ ਵਧੀਆ ਲੱਗਾ।
ਅਸਲੀ ਲਾਈਵ ਵੀਡੀਓ ਚੱਲ ਰਹੀ ਹੈ, ਕੀ ਮਹਿਸੂਸ ਕਰ ਰਹੇ ਹੋ?
ਹਾਂਜੀ।
ਪਹਿਲਾਂ ਇਸ ਇਸ ਜਗ੍ਹਾ ਤੇ ਆਉਣ ਤੋਂ ਪਹਿਲਾਂ ਕੀ ਸੋਚਦੇ ਸੀ, ਅੱਜ ਕੀ ਆ ਕੇ ਡਾਊਟ ਕਲੀਅਰ ਹੋਏ ਜਾਂ ਕੋਈ ਹੋਰ ਡਾਊਟ ਚ ਪੈ ਕੇ ਚੱਲੇ ਹੋ ਜਾਂ ਕੀ ਹੈ ਸਾਰਾ ਹਿਸਾਬ ਕਿਤਾਬ?
ਡਾਊਟ ਪਹਿਲਾਂ ਕਲੀਅਰ ਸੀ। ਇੱਥੇ ਬਹਿ ਕੇ ਅਲੱਗ ਕੀ ਮਹਿਸੂਸ ਕੀਤਾ ਬਾਈ?
ਲੱਗ ਵੀਰੇ, ਇੱਕ ਤੁਹਾਡੀ ਜਿਹੜੀ ਇਹ ਸੁਸਾਇਟੀ ਆ ਤੇ ਇੱਕ ਜਿਹੜਾ ਤੁਸੀਂ ਪੈਸੇ ਆਪ ਨਹੀਂ ਨਾ ਅਕਾਊਂਟ 'ਚ ਪਾਉਂਦੇ, ਇਹ ਸਭ ਤੋਂ ਵਧੀਆ ਚੀਜ਼ ਮੇਨ ਇਹ ਚੀਜ਼ ਹੈ ਜੀ।
ਹੂੰ ਹੂੰ ਤੁਸੀਂ ਦੇਖਿਆ ਬਾਪੂ ਜੀ ਕੋਲ ਜਿਹੜੀ ਲਾਠੀਆਂ ਨੇ, ਦਿਖਾਇਓ। ਆ ਲੱਕੜ ਦੀਆਂ ਲਾਠੀਆਂ ਨੇ ਬਾਈ, ਔਰ ਇਹ ਲੱਕੜ ਦੀਆਂ ਲਾਠੀਆਂ ਇਹਨਾਂ ਦੇ ਗਵਾਂਢੀ ਨੇ ਵਿਚਾਰੇ ਨੇ ਕਿਸੇ ਨੂੰ ਬਣਾ ਕੇ ਦੇਤੀਆਂ।
ਹਾਂਜੀ।
ਰੱਖ ਦੋ ਉੱਥੇ। ਤੁਸੀਂ ਇਹ ਦੇਖੋ ਕਿ ਇਹ ਬੰਦਾ ਇਹਦੇ ਨਾਲ ਤੁਰਨਾ ਇੰਨਾ ਕੁ ਔਖਾ ਹੈ ਕਿ ਸਾਡਾ ਬੂਟ ਮਾੜਾ ਜਿਹਾ ਲੱਗਣ ਲੱਗ ਜਾਵੇ ਨਾ, ਸਾਡੇ ਯੂਥ ਦਾ ਬੂਟ ਅਸੀਂ ਲੈ ਲਈਏ ਨਵਾਂ ਤੇ ਉਹ ਮਾੜਾ ਜਿਹਾ ਖਾਣ ਲੱਗ ਜਾਵੇ ਪਿੱਛੋਂ, ਅਸੀਂ ਬੂਟ ਸਿੱਟ ਦਿੰਦੇ ਹਾਂ ਕਿ ਚਲੋ ਤਿੰਨ ਹਜ਼ਾਰ ਦਾ।
ਤੇ ਦੁਖਣ ਲੱਗ ਜੀ ਮੇਰੇ ਮੋਢੇ ਦੁਖਣ
ਮੋਢੇ ਦੁਖਣ ਲਾਤੇ ਨੇ। ਕਾਰਨ ਕੀ? ਚਲੋ ਹਜ਼ਾਰ ਕਿੰਨੇ ਦੀ ਲੈ ਕੇ ਆਏ ਹੋ ਤੁਸੀਂ ਇਹ?
ਇਹ ਤਾਂ ਵੀਰੇ ਦੋ ਕੁ ਹਜ਼ਾਰ।
ਦੋ ਹਜ਼ਾਰ ਦੀਆਂ ਨਾ। ਤੇ ਦੋ ਹਜ਼ਾਰ ਰੁਪਏ ਦੀਆਂ ਇਹ ਸਾਖੀਆਂ ਨਹੀਂ ਲੈ ਸਕਦੇ ਸੀਗੇ, ਜਿਹਦੇ ਕਰਕੇ ਵਿਚਾਰੇ ਕਿੱਡੀ ਦੂਰੋਂ ਤੇ ਕਿੰਨੀ ਉਮੀਦ ਨਾਲ ਆਏ ਨੇ।
ਹਲਕੀ ਜਿਹੀ ਬੋੜਾ ਦੀ ਕਰਨੀ, ਉਹ ਫੈਕਟਰੀ 'ਚ ਲੱਗਾ ਜੀ ਥਾਈਲੈਂਡ ਥਾਈਲੈਂਡ 'ਚ ਲੱਗਿਆ।
ਅੱਛਾ, ਫੈਕਟਰੀ 'ਚ ਲੱਗਾ ਲੱਕੜਾਂ ਦੀ, ਤਾਂ ਉਹਨੇ ਲੈਤੀਆਂ।
ਉਹਨੇ ਵਿਚਾਰੇ ਨੇ ਟਾਈਮ 'ਚ ਆਇਆ, ਡਿਊਟੀ ਕਰਕੇ ਆਇਆ ਕਦੇ ਨਾਲੇ ਵੀ।
ਬਾਪੂ ਜੀ, ਕਿੰਨੇ ਕੁ ਦਾ ਖਰਚਾ ਦੱਸਿਆ ਡਾਕਟਰ ਨੇ ਤੁਹਾਡਾ?
ਸਰ ਉਹਨੇ ਦਸ ਤੋਂ ਥੋੜ੍ਹਾ ਜਿਹਾ ਉੱਤੇ ਦੱਸਿਆ ਵੀ ਆਯੁਸ਼ਮਾਨ ਕਾਰਡ ਵੀ ਚੱਲ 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 ਗਿਆ ਜੀ।
ਆਯੁਸ਼ਮਾਨ ਕਾਰਡ ਵੀ ਚੱਲ ਜੂਗਾ ਤੇ ਦਸ ਹਜ਼ਾਰ ਦਾ ਖਰਚਾ।
ਹਾਂ ਵੀ ਇਹ ਤਾਂ ਕਰਨਾ ਪੈ ਰਿਹਾ ਸਾਨੂੰ, ਅਸੀਂ ਇੱਕ ਥਾਂ- ਸਾਰਾ ਉਸ 'ਚ ਮਤਲਬ ਪੀੜ 'ਚ ਦੋ ਦੋ ਨਹੀਂ ਮਤਲਬ ਕਰ ਸਕਦੇ ਆਪਰੇਸ਼ਨ, ਵੀ ਅੱਡੋ ਅੱਡ ਕਰਾਓਗੇ ਥੋ ਤੁਸੀਂ ਔਖੇ ਹੋਵੋਗੇ ਜੀ।
ਅੱਛਾ, ਦਸ ਹਜ਼ਾਰ ਰੁਪਏ ਦੇ ਕਰਕੇ ਤੁਸੀਂ ਕਦੋਂ ਤੋਂ ਆਪਰੇਸ਼ਨ ਨਹੀਂ ਕਰਾ ਪਾ ਰਹੇ?
ਮੈਂ ਸਰ ਬਹੁਤ ਮੈਨੂੰ ਪੰਜ ਮਹੀਨੇ ਹੋ ਗਏ ਜੀ।
ਪੰਜ ਮਹੀਨੇ ਹੋ ਚੁੱਕੇ, ਇੱਕ ਦਸ ਹਜ਼ਾਰ ਰੁਪਏ ਦਾ ਇੰਤਜ਼ਾਮ ਨਾ ਹੋਣ ਕਰਕੇ ਆਪਰੇਸ਼ਨ ਨਹੀਂ ਕਰਾ।
ਕੋਈ ਉੱਨੀ ਮੰਗਦਾ ਯਾਰ, ਕੋਈ ਵੀਹ ਮੰਗਦਾ ਸੀ, ਕੋਈ ਤੀਹ- ਇੱਥੇ ਬਰਨਾਲੇ ਤੋਂ ਤੀਹ ਹਜ਼ਾਰ ਮੰਗਿਆ ਜੀ। ਨਾਲੇ ਆਯੁਸ਼ਮਾਨ ਕਾਰਡ ਤੇ ਤੇਰਾ ਗੋਡਾ ਪਾ ਦੇਣਾ ਕਹਿੰਦਾ।
ਆ ਕਿੱਡੀ ਵੱਡੀ ਤੁਹਾਨੂੰ ਪਤਾ ਚੋਰ ਬਜ਼ਾਰੀ ਹੈ ਬਈ ਕਿ ਆਯੁਸ਼ਮਾਨ ਕਾਰਡ ਵੀ ਚਲਾ ਦੇਣਾ ਤੇ ਕੈਸ਼ ਵੀ ਮੰਗੀ ਜਾਣਾ।
ਤਾਂ ਜੀ ਤੀਹ ਹਜ਼ਾਰ ਰੁਪਇਆ ਤੈਨੂੰ ਦੇ ਕਹਿੰਦਾ, ਫੇਰ ਤੇਰੀ ਕਹਿੰਦਾ ਇਹ ਇਹ ਰ- ਇਹ ਵਿੱਚ ਆਉਂਦੀ ਨਹੀਂ ਫਰੈਕਚਰ ਜੀ।
ਕਿੱਡਾ ਮਤਲਬ ਮਤਲਬ ਬੁਰੀ ਗੱਲ ਹੈ ਨਾ ਯਾਰ। ਮੈਂ ਤਾਂ ਵੀਡੀਓ ਪਾਉਣ ਦਾ ਵੀ ਮਕਸਦ ਇਹ ਹੁੰਦਾ ਕਿ ਤੁਹਾਨੂੰ ਘਰੇ ਬੈਠੇ ਮੈਂ ਮਹਿਸੂਸ ਕਰਾ ਸਕਾਂ ਕਿ ਕੀ ਬੀਤਦੀ ਆ। ਹੁਣ ਦੇਖੋ ਇਹਨਾਂ ਕੋਲ।
ਇਹ ਜੀ ਆਮ ਆਦਮੀ ਪਾਰਟੀ ਦੇ ਇਸ ਬੰਦੇ ਨੇ ਮਤਲਬ ਮੇਰੀ ਸਿਫਾਰਸ਼ ਕੀਤੀ ਐਸਐਮਓ ਕੋਲੇ ਵੀ ਉਹ ਬੰਦੇ ਨੂੰ ਬੁਲਾ ਕੇ ਉਹਦੀ ਉਹਦਾ ਕੰਮ ਕਰ।
ਹਾਂਜੀ, ਅੱਛਾ ਅੱਛਾ ਜੀ।
ਕਹੇ ਡਾਕਟਰ ਨੂੰ ਜੀ ਮੇਰਾ ਕਾਰਡ ਚੈੱਕ ਕੀਤਾ ਗਿਆ, ਕਹਿੰਦੇ ਵੀ ਕਾਰਡ ਚੱਲਦਾ ਜੀ। ਉਹ ਕਹਿੰਦਾ ਫਿਰ ਆਪਰੇਸ਼ਨ ਕਿਉਂ ਨਹੀਂ ਕਰਦਾ ਡਾਕਟਰ ਨੂੰ?
ਅੱਛਾ ਜੀ।
ਕਹਿੰਦਾ ਕਹਿੰਦਾ ਜੀ ਮੈਂ ਤਾਂ ਖੱਬੇ ਗੋਡੇ ਦਾ ਕਰੂੰ।
ਅੱਛਾ ਜੀ। ਉਹ ਕੀ ਮਤਲਬ ਹੋਇਆ?
ਮੈਂ ਕਿਹਾ ਜੀ ਮ- ਲੱਤ ਮੇਰੀ ਇਧਰੋਂ ਫਰੈਕਚਰ ਆ ਸੱਜੀ, ਸੱਜਾ ਗੋਡਾ, ਗੋਡੇ ਦੋਨੇ ਡੈਮੇਜ ਨੇ, ਮੈਨੂੰ ਪਤਾ ਜੀ।
ਹਾਂ, ਅੱਛਾ ਜੀ।
ਚਲੋ ਇੱਕ ਠਹਿਰ ਕੇ ਪੈਂਦਾ ਉਹ, ਜਿਵੇਂ ਤੁਸੀਂ ਕਹੋਗੇ ਜੀ ਉਹ ਵੀ ਕਰ ਦਿਆਂਗੇ।
ਹਾਂ ਹਾਂ,
ਮੈਂ ਕਿਹਾ ਇਹਦੇ ਨਾਲ ਕੀ ਮਤਲਬ? ਕਹਿੰਦਾ ਮੇਰੇ ਕੋਲੇ ਭੇਜੋ ਜੀ ਇਹਨੂੰ, ਐਮਰਜੈਂਸੀ 'ਚ ਬੈਠਾ ਜੀ ਐਮਓ ਜੀ ਉਹਦੇ ਜੀ।
ਫਿਰ ਗਏ ਤੁਸੀਂ?
ਮੈਂ ਗਿਆ ਜੀ, ਪਰ ਤਾਂ ਮੈਨੂੰ ਕਹਿੰਦਾ ਖੜ ਜਾ ਇੱਥੇ ਅੰਦਰ ਹੀ, ਮਤਲਬ ਪੂਰਾ ਲਾਲ ਹੋਇਆ ਬੈਠੇ।
ਕੀ ਕਹਿੰਦੇ? ਅੱਛਾ ਜੀ। ਹੂੰ
ਮਗਰੋਂ ਆ ਜਾ, ਕੀ ਗੱਲ? ਕਹਿੰਦਾ ਤੂੰ ਮੰਤਰੀਆਂ ਤੋਂ ਸਿਫਾਰਸ਼ਾਂ ਲਵਾਈ ਜਾਂਦਾ, ਉਧਰੋਂ ਐਸਐਮਓ ਤੋਂ ਕਹਿੰਦਾ ਲਵਾਈ ਜਾਂਦਾ, ਫਿਰ ਤੇਰਾ ਕੰਮ ਹੋ ਜੂ। ਮੈਨੂੰ ਕਹਿੰਦਾ ਜੀ ਪੈਸੇ ਤਾਂ ਲੱਗਣਗੇ। ਕਹਿੰਦਾ ਤੂੰ ਤੀਹ ਐ ਕਹੀ ਜਾਣਾ ਵੀ ਪੈਸੇ ਪੈਸੇ ਲੈ ਲਏ, ਪੈਸੇ ਲੈ ਲਏ, ਡਾਕਟਰ ਨੇ ਪੈਸੇ ਲੈ ਲਏ। ਕਹਿੰਦਾ ਮੈਂ ਕਿਹਾ ਮੈਂ ਕਿਹਾ ਜੀ ਮੈਂ ਸਰ ਕਿਹਦੇ ਕੋਲ ਕਿਹਾ, ਇੱਕ ਵੀ ਬੰਦਾ ਮੈਨੂੰ ਮੇਰੀ ਮਿਲਾ ਦਿਓ, ਮੈਨੂੰ ਮੇਰੇ ਕੋਲ ਟਾਈਮ ਹੀ ਨਹੀਂ ਮਿਲਦਾ ਪ੍ਰਚਾਰ, ਮੈਂ ਪ੍ਰਚਾਰ ਕਿਉਂ ਕਰੂੰ ਜੀ ਤੁਹਾਡਾ?
ਸੁਣ ਰਹੇ ਹੋ? ਕਿੰਨੇ ਪੈਸੇ ਮੰਗੇ ਡਾਕਟਰ ਨੇ ਫਿਰ?
ਉਹਨੇ ਜੀ ਮੰਗਿਆ ਸੀ ਤੀਹ ਤਾਂ ਤਬ ਅਸੀਂ ਊਂ ਪਤਾ ਕਿ ਹਾਂ ਸਰਕਾਰੀ ਨੇ ਜੀ।
ਅੱਛਾ, ਸਰਕਾਰੀ ਡਾਕਟਰ ਨੇ? ਅੱਛਾ।
ਗੋਡਾ ਕਹਿੰਦਾ ਤੇਰਾ ਫ੍ਰੀ ਕਾਰਡ ਤੇ ਪਾ ਦੂੰਗਾ ਜੀ।
ਹੂੰ
ਤੇ ਇਹਦੇ ਮੈਨੂੰ ਦੇ ਤੀਹ ਹਜ਼ਾਰ ਰੁਪਈਆ।
ਰਾੜ ਪਾਉਣ ਦਾ।
ਹਾਂ ਜੀ।
ਅੱਛਾ।
ਤੇ ਹੁਣ ਇਹਨਾਂ ਨੇ ਯਾਨੀ ਜਿਹੜੇ ਮਤਲਬ ਹੋਰ ਸੀਗੇ ਜੀ, ਤੱਪੇ ਪਤਾ ਕਰਿਆ ਸੀ, ਡਾਕਟਰ ਕੋਲ ਨਹੀਂ ਗਏ। ਉਹ ਬਾਹਰੋਂ ਤੁਹਾਨੂੰ ਦੱਸਿਆ ਵੀ ਉੱਨੀ ਹਜ਼ਾਰ ਰੁਪਈਆ ਲ- ਲੱਗੂ।
ਵੈਸੇ ਮੈਂ ਨਾ ਕਈ ਵਾਰ ਸੋਚਦਾ ਬਾਈ ਕਿ ਮੈਂ ਇੰਨਾ ਸਿਸਟਮ ਨੂੰ ਭੰਡਦਾ, ਮਤਲਬ ਮੈਨੂੰ ਦਸ ਸਾਲ ਹੋ ਗਏ ਸਿਸਟਮ ਦੇ ਖਿਲਾਫ ਬੋਲਦੇ। ਸਿਸਟਮ ਦੇ ਸਿਸਟਮ ਕੀ ਹੈ ਬਈ? ਬੰਦਿਆਂ ਦਾ ਸਿਸਟਮ ਹੈ, ਸਰਕਾਰ ਦਾ ਸਿਸਟਮ ਹੈ, ਕਿ ਸਰਕਾਰ ਦੇ ਬੰਦੇ 'ਚ ਕਿਸੇ 'ਚ ਇੰਨੀ ਵੀ ਜੁਰਤ ਹੈ ਨਹੀਂ ਕਿ ਮੇਰਾ ਮੂੰਹ ਬੰਦ ਕਰਨ ਵਾਸਤੇ ਮੈਨੂੰ ਬੁਲਾ ਕੇ ਇੱਕ ਵਾਰੀ ਮੇਰੇ ਡਾਊਟ ਚਾਰ ਕਲੀਅਰ ਹੀ ਕਰ ਦਿਓ। ਜੇ ਸਪੋਜ਼ ਤੁਸੀਂ ਸਿਸਟਮ ਹੋ, ਤੁਹਾਨੂੰ ਰੋਜ਼ ਪਤਾ ਹੈ ਕਿ ਅਨਮੋਲ ਸਾਡੇ ਖਿਲਾਫ ਬੋਲਦਾ ਹੈ, ਸਿਸਟਮ ਦੇ ਖਿਲਾਫ, ਮੈਡੀਕਲ ਸਿਸਟਮ ਦੇ ਖਿਲਾਫ, ਕਿ ਜੇ ਤੁਸੀਂ ਸੱਚੇ ਹੋ, ਤੁਹਾਡੇ ਕੋਲ ਮੇਰਾ ਨੰਬਰ ਵੀ ਹੈਗਾ, ਹਰ ਵੀਡੀਓ ਦੇ ਮੈਂ ਉੱਪਰ ਨੰਬਰ ਪਾਉਣਾ, ਕਿ ਤੁਸੀਂ ਮੈਨੂੰ ਫੋਨ ਕਰਕੇ ਬੁਲਾ ਕੇ ਮੇਰੇ ਡਾਊਟ ਕਲੀਅਰ ਨਹੀਂ ਕਰ ਦੋ?
ਜੋ ਚੀਜ਼ ਅੰਕਲ ਨੇ ਬੋਲੀ ਹੈ ਜੀ, ਇਹ ਚੀਜ਼ ਅਸੀਂ ਹਕੀਕਤ ਦੇਖੀ ਹੈ।
ਆ ਦੇਖੋ ਇੱਥੋਂ ਬਣਿਆ ਪਹਿਲਾਂ ਚੈੱਕ ਕਰਵਾਇਆ ਜੀ।
ਤੁਸੀਂ ਕੀ ਦੇਖਿਆ ਬਾਈ?
ਮੈਂ ਹਰਨੀਆ ਦਾ ਆਪਰੇਸ਼ਨ ਕਰਵਾਇਆ ਸੀ ਜੀ ਸਰਕਾਰੀ ਹਸਪੀਟਲ 'ਚ, ਤੇ ਉਹ ਕਹਿੰਦੇ ਵੀ ਫ੍ਰੀ ਹੋ ਜਾਊਗਾ। ਤੇ ਇੱਕ ਮੇਰਾ ਦੋਸਤ ਦੋਸਤ ਸੀ, ਉਹਦਾ ਗਾਂਹ ਦੀ ਗਾਂਹ ਦੋਸਤ ਸੀ, ਉਹ ਸੀਗਾ ਡਾਕਟਰ। ਤੇ ਉਹਨੇ ਕਹਿਣਾ ਵੀ ਮੈਂ ਜਾਂ ਮੈਂ ਹੀ ਸਾਊਦੀ ਅਰਬ ਤੋਂ ਆਇਆ, ਮੈਂ ਟਰਾਲਾ ਚਲਾਉਣਾ ਉੱਥੇ, ਠੀਕ ਹੈ, ਮੈਂ ਜਲਦੀ ਜਾਣਾ ਸੀ। ਤੇ ਉਹ ਕਹਿੰਦਾ ਵੀ ਮਹੀਨੇ 'ਚ ਤਾਂ ਨਹੀਂ ਹੋਣਾ, ਤੈਨੂੰ ਅਪਾਇੰਟਮੈਂਟ ਲੈਣੀ ਪੈਣੀ ਹੈ, ਘੱਟੋ ਘੱਟ ਦੋ ਤਿੰਨ ਮਹੀਨੇ ਤੈਨੂੰ ਲੱਗ ਜਾਣਗੇ। ਮੈਂ ਪ੍ਰੋਬਲਮ ਦੇ ਵਿੱਚ ਸੀਗਾ, ਪ੍ਰਾਈਵੇਟ ਇੰਨਾ ਕਰਵਾ ਨਹੀਂ ਸਕਦੇ ਜੀ, ਨੋਰਮਲ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਜੀ।
ਜੀ।
ਤੇ ਉਹਦੇ ਕਰਕੇ ਉਹ ਕਹਿੰਦਾ ਵੀ ਘੱਟੋ ਘੱਟ ਖਰਚਾ ਤਾਂ ਲੱਗੂਗਾ ਬਈ।
ਹੂੰ
ਮੈਂ ਕਿਹਾ ਚੱਲ ਕੋਈ ਨਹੀਂ, ਵੀ ਜੇ ਹਜ਼ਾਰ ਦੋ ਹਜ਼ਾਰ ਲੈ ਲਓ ਠੀਕ ਆ। ਘੱਟੋ ਘੱਟ ਚਾਰ ਹਜ਼ਾਰ ਰੁਪਈਆ ਜੀ ਇੱਧਰ ਉੱਧਰ ਉਹਨਾਂ ਡਾਕਟਰਾਂ ਨੇ ਲੈ ਲਿਆ। ਉਹ ਆਪ ਨਹੀਂ ਖੁਦ ਫੜਦੇ ਜੀ, ਪਹਿਲੀ ਗੱਲ ਉਹ ਜਿਹੜੇ ਉਹਨਾਂ ਦੇ ਰੱਖੇ ਹੋਏ ਆ, ਉਹਨਾਂ ਨੇ ਗਾਹਾਂ ਦੀ ਗਾਹਾਂ ਫੜ ਕੇ ਫੇਰ ਆਪਰੇਟ ਕਰਨਾ ਜੀ, ਦੇਖੋ।
ਹੂੰ ਆ ਬੰਦੇ ਰੱਖੇ ਹੁੰਦੇ, ਉਹ ਫੜਦੇ ਨੇ। ਬਿਲਕੁਲ।
ਤੇ ਤੁਸੀਂ ਇਹ ਤੁਹਾਡੀ ਇੱਕ ਮੈਂ ਵੀਡੀਓ ਵੀ ਦੇਖੀ, ਤੁਸੀਂ ਦੱਸ ਰਹੇ ਸੀ ਉਹਦੇ ਵਿੱਚ ਵੀ ਸਾਰੀ ਮੈਡੀਸਨ ਜਿਹੜੀ ਮਿਲਦੀ ਹੈ ਨਾ ਫ੍ਰੀ, ਉਹ ਟੋਟਲ ਨਹੀਂ ਮਿਲਦੀ ਹੈਗੀ।
ਹਾਂ, ਨਹੀਂ ਮਿਲਦੀ।
ਕੁਝ ਕੁਝ ਦਵਾਈਆਂ ਮੈਡੀਸਨ ਉਹ ਦਿੰਦੇ ਨਹੀਂ ਹੈਗੇ।
ਦਸ ਚੋਂ ਚਾਰ ਮਿਲ ਜਾਂਦੀਆਂ, ਛੇ ਨਹੀਂ ਮਿਲਦੀਆਂ। ਹਾਂ
ਹਾਂ, ਉਹ ਕਹਿੰਦੇ ਬਾਹਰੋਂ ਲੈ ਲਓ। ਉਹ ਵੀ ਮੈਂ ਹਕੀਕਤ ਦੇਖੀ ਹੈ।
ਬਈ, ਇਹਦਾ ਹੱਲ ਕੀ ਹੈ? ਯੂਥ ਹੋਣ ਦੇ ਨਾਲ ਤੁਸੀਂ ਵੀ ਨੌਜਵਾਨ ਹੋ, ਤੁਸੀਂ ਵੀ ਪੰਜਾਬ ਨੂੰ ਪਿਆਰ ਕਰਦੇ ਹੋ, ਮੈਂ ਵੀ ਪੰਜਾਬ ਨੂੰ ਪਿਆਰ ਕਰਦਾ। ਇਹ ਜਿਹੜਾ ਵਿਗੜਿਆ ਹੋਇਆ ਸਿਸਟਮ ਹੈ, ਸਰਕਾਰਾਂ ਵੀ ਬਦਲ ਕੇ ਦੇਖ ਲਈਆਂ, ਇਹ ਫਿਰ ਹਾਲਾਤ ਕੀ ਨੇ ਗਰਾਊਂਡ ਤੇ? ਮਤਲਬ ਲੋਕਾਂ ਦਾ ਦਾਨ ਹੀ ਮੈਂ ਲਵਾਈ ਜਾਵਾਂ।
ਲੋਕ ਨਹੀਂ ਬੋਲਦੇ, ਲੋਕ ਨਹੀਂ ਯਾਰ ਬੋਲਦੇ।
ਹਾਂਜੀ, ਲੋਕ ਕੀ ਕਰਨ ਅੰਕਲ? ਲੋਕਾਂ ਨੇ ਤਾਂ ਨਵੀਂ ਪਾਰਟੀ ਨੂੰ ਦਿੱਤਾ ਸੀ ਮੌਕਾ, ਦੋ ਸਾਲ ਹੋ ਗਏ ਨਵੀਂ ਪਾਰਟੀ, ਪੁਰਾਣੀਆਂ ਤੋਂ ਅੱਕੇ ਪਏ ਸੀ।
ਜਿਹਦਾ ਕੰਮ ਸਰ ਜਿਹਦਾ ਕਰ ਦਿੰਦੇ ਸਰ ਕੰਮ ਨਹੀਂ, ਇਹ ਡਾਕਟਰ ਦੀ ਗੱਲ ਕਰਦਾ ਜੀ, ਇਹ ਜਿਹੜਾ ਮੈਡੀਕਲ
ਨਹੀਂ, ਡਾਕਟਰਾਂ ਨੂੰ ਅੰਕਲ ਸਮਝਾਊਗਾ ਕੌਣ? ਹੁਣ ਡਾਕਟਰ ਨੂੰ ਤੁਹਾਡੇ ਵਰਗਾ ਜਾ ਕੇ ਤਾਂ ਨਹੀਂ ਡਾਂਟ ਸਕਦਾ।
ਉਹ ਮੇਰੀ ਖਿਲਾਫ ਬੋਲੀ ਜਾਊਗਾ ਜਿਹਦਾ ਕੰਮ ਹੋ ਗਿਆ ਜੀ।
ਹਾਂ, ਡਾਕਟਰ ਡਾਕਟਰ ਨੂੰ ਕੌਣ ਕਾਬੂ ਕਰੇ?
ਆਹ ਚੱਕਰ ਆਹ
ਡਾਕਟਰ ਸਪੋਜ਼ ਤੁਹਾਡੇ ਕੋਲ ਪੈਸੇ ਮੰਗ ਰਿਹਾ, ਜਾਂ ਡਾਕਟਰ ਨੂੰ ਮੈਂ ਕਹਿੰਦਾ ਕੋਈ ਸੱਚੀ ਉਹ 'ਚ ਦਿੱਕਤ ਹੈ, ਡਾਕਟਰ ਦੀ ਵੀ ਆਪਾਂ ਸੁਣਨੀ ਆ ਨਾ।
ਹਾਂਜੀ ਹਾਂਜੀ।
ਆਪਾਂ ਇਹ ਇਦਾਂ ਦੇ ਬੰਦੇ ਤਾਂ ਹੈ ਨਹੀਂ ਕਿ ਇੱਕ ਤਰਫ ਸੁਣ ਕੇ ਭੰਡ ਦਈਏ। ਮੰਨਿਆ ਕਿ ਕੁਝ ਸਰਕਾਰ ਦੀਆਂ ਗਲਤੀਆਂ ਨੇ, ਕੁਝ ਡਾਕਟਰਾਂ ਦੀ ਗਲਤੀਆਂ, ਪਰ ਇਹਨਾਂ ਨੂੰ ਹੱਲ ਕੌਣ ਕਰੇਗਾ ਬਹਿ ਕੇ? ਹੁਣ ਜਿਵੇਂ ਛੇ ਮਹੀਨੇ ਤੋਂ ਰੁਲ ਰਿਹਾ ਬੰਦਾ ਯਾਰ, ਦਸ ਹਜ਼ਾਰ ਰੁਪਇਆ ਯਾਰ ਕੀ ਗੱਲ, ਬਰਨਾਲੇ ਤੋਂ ਉੱਠ ਕੇ ਨੂੰ ਇੱਥੇ ਆਣਾ ਪਿਆ ਯਾਰ, ਛੇ ਮਹੀਨੇ ਲਾਤੇ ਯਾਰ, ਦਸ ਹਜ਼ਾਰ ਰੁਪਏ ਦੇ ਪਿੱਛੇ ਬਈ ਦਰਦ ਨਾਲ ਤੜਪ ਰਿਹਾ
ਦੋ ਦੋ ਵਜੇ ਚੱਲਿਆ ਹੋਇਆ, ਦੋ ਰੁਪਏ ਦੋ ਵਜੇ
ਹੈ। ਦੋ ਵਜੇ ਦਾ ਦੁਪਹਿਰ ਦਾ ਚੱਲਿਆ ਹੋਇਆ, ਕੋਈ ਲੰਗਰ ਨਹੀਂ ਛਕਿਆ ਹੋਣਾ, ਕੋਈ ਰੋਟੀ ਨਹੀਂ ਖਾਧੀ ਹੋਣੀ, ਇਕੱਲਾ ਘਰੇ ਰਹਿੰਦਾ।
ਨਾ ਜੀ, ਪੰਜਾਹ ਲੈਤੇ ਆਟੋ ਵਾਲੇ ਨੇ ਉੱਥੋਂ ਬੱਸ ਸਟੈਂਡ ਤੋਂ, ਰਿਕਸ਼ੇ ਵਾਲੇ ਨੇ ਜੀ।
ਅੱਛਾ, ਉੱਥੇ ਜਾ ਕੇ ਕਿੱਥੇ ਦੇ ਬੈਠੇ ਕਿੰਨੇ ਵਜੇ ਜਾ ਕੇ ਬੈਠੇ ਹੋ?
ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਮੈਂ ਹੌਲੀ ਹੌਲੀ ਮੱਥਾ ਟੇਕਿਆ ਜੀ ਇੱਥੇ। ਫਿਰ ਡਿੱਗਣ ਦਾ ਡਰ ਲੱਗੀ ਜੀ, ਇੱਥੇ ਤਾਂ ਮੈਂ ਬਚ ਗਿਆ, ਤਲਕੀ ਹੈ ਜੀ ਆਹ ਗੁਰਦੁਆਰਾ ਸਾਹਿਬ ਜੀ।
ਦੱਸੋ ਬਾਈ, ਗਰਾਊਂਡ ਤੇ ਕੀ ਹਾਲਾਤ ਨੇ?
ਪਾਣੀ ਪੀਣ ਗਿਆ ਸੀ।
ਫਿਰ ਜਿਹੜੀ ਯੂਥ ਹੈ ਸਾਡੇ ਵਰਗੀ, Instagram ਤੇ ਰੀਲਾਂ ਪਾ ਦਿੰਦੀ ਹੈ, ਅਨਮੋਲ ਤਾਂ ਇਲੈਕਸ਼ਨ ਲੜੇਗਾ, ਇਹ ਤਾਂ ਫੇਮ ਖੱਟਦਾ, ਇਹ ਤਾਂ ਵਿਊ ਖੱਟਦਾ। ਇੱਥੇ ਬਹਿ ਕੇ ਮਤਲਬ ਗੱਲਬਾਤ ਕਰਨ ਨੂੰ ਆਪਣੇ ਕੋਲ ਬੰਦੇ ਹੈ ਨਹੀਂ।
ਅਸੀਂ ਵੀ ਇਹੀ ਚੀਜ਼ ਦੇਖ ਰਹੇ ਸੀ ਸਰ, ਜਦੋਂ ਤੁਸੀਂ ਆਏ ਹੋ। ਮੈਂ ਇਹ ਮੇਰੇ ਭਾਜੀ ਨੇ ਤੇ ਅਸੀਂ ਚੀਜ਼ ਦੇਖ, ਮੈਂ ਇਹਨਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਜੇ ਇੱਥੇ ਕੋਈ ਰੀਲਾਂ ਵਾਲਾ ਮੁੰਡਾ ਆਉਂਦਾ ਜਾਂ ਕੁੜੀ ਆਉਂਦੀ ਤਾਂ ਇੱਥੇ ਬਹੁਤ ਇਕੱਠ ਹੋ ਜਾਣਾ ਸੀ।
ਹੂੰ ਹਾਂ
ਮੈਂ ਕਿਹਾ ਭਾਜੀ ਆਏ ਨੇ, ਵੀਰਾ ਆਇਆ, ਮੈਂ ਕਿਹਾ ਵੀ ਇਹਨਾਂ ਨਾਲ ਕੋਈ ਬਾਉਂਸਰ ਨਹੀਂ, ਕੋਈ ਬੰਦਾ ਅੱਗੇ ਪਿੱਛੇ ਨਹੀਂ, ਮਾੜੇ ਮੋਟੇ ਹੈਗੇ ਆ, ਚਲੋ ਠੀਕ ਨੇ।
ਹੂੰ ਹੂੰ
ਮੈਂ ਉਹ ਚੀਜ਼ ਦੇਖੀ ਨਹੀਂ। ਮੈਂ ਤੁਸੀਂ ਡਾਊਨ ਟੂ ਅਰਥ ਹੋ।
ਹੱਲ ਕੀ ਬਈ, ਹੱਲ ਕੀ? ਅਸੀਂ ਇਸ ਚੀਜ਼ ਦਾ ਹੱਲ ਕੀ ਹੈ? ਮਤਲਬ ਅਸੀਂ ਰੋਜ਼ ਇੱਥੇ ਬੈਠੇ ਹਾਂ, ਯੂਥ ਨੂੰ ਤੁਸੀਂ ਆਏ ਹੋ, ਮੈਨੂੰ ਬੜੀ ਖੁਸ਼ੀ ਹੋਈ ਦਿਲੋਂ। ਦੇਖੋ ਬਈ, ਸੇਵਾ ਦੀ ਨਾ ਅਮਾਉਂਟ ਮੈਟਰ ਨਹੀਂ ਕਰਦੀ। ਕੋਈ ਇੱਥੇ ਮੇਰੇ ਕੋਲ ਵੈਸੇ ਹੀ ਆ ਜਾਵੇ ਨਾ ਕਿ ਯਾਰ ਅਸੀਂ ਸੇਵਾ ਨਹੀਂ, ਤੈਨੂੰ ਦੇਖਣ ਆਣਾ, ਇੱਥੇ ਬੈਠੇ ਇੱਥੇ ਕੁਐਸਚਨ ਕਰੇ ਮੈਨੂੰ ਕਿ ਯਾਰ ਤੁਸੀਂ ਆਹ ਮਰੀਜ਼ ਨੂੰ ਐਵੇਂ ਕਿਉਂ ਕਿਹਾ, ਇਹਨੂੰ ਐਵੇਂ ਕਿਉਂ ਕਿਹਾ, ਤੁਸੀਂ ਇਹਦੀ ਫੋਟੋ ਕਿਉਂ ਦਿਖਾ ਰਹੇ ਹੋ, ਤੁਸੀਂ ਇਹਨੂੰ ਜਲੀਲ ਕਿਉਂ। ਜਿੱਦਾਂ ਲੋਕ ਕਹਿੰਦੇ ਨੇ ਗਾਣਿਆਂ 'ਚ ਹੀ ਅੱਜ ਕੱਲ੍ਹ ਤਵੇ ਲਾਈ ਜਾਂਦੇ ਨੇ ਮੇਰੇ, ਤਾਂ ਗਾਣੇ ਹੀ ਗਾਈ ਜਾਂਦੇ ਨੇ ਮੇਰੇ ਤੇ। ਮੈਂ ਹੈਰਾਨ ਆ ਪੰਜਾਬ ਦੇ ਵੱਡੇ ਰਾਖੇ।
ਅਸੀਂ ਜੀ ਆਏ। ਹਾਂਜੀ
ਦੇਖੋ ਸਿੰਗਰ ਨਾ ਬਾਈ ਬਹੁਤ ਵੱਡੀ ਇੱਕ ਦੇਣ ਹੈ।
ਹਾਂਜੀ
ਸਿੱਧੂ ਮੂਸੇਵਾਲੇ ਨੇ ਆਪਣੀ ਕਲਮ ਨਾਲ ਦੁਨੀਆ ਹਿਲਾ ਦਿੰਦਾ ਸੀਗਾ, ਇੱਕ ਕਲਮ 'ਚ ਗਾਣਾ ਪਾਉਂਦਾ ਸੀਗਾ, ਲਾਈਨ ਪਾਉਂਦਾ ਸੀ, ਸਿਸਟਮ ਹਿੱਲ ਜਾਂਦਾ ਸੀ। ਅੱਜ ਕੱਲ੍ਹ ਦੇਖੋ ਕਿੱਡੇ ਗਿਰ ਗਏ ਨੇ ਲੋਕ, ਮੈਨੂੰ ਟਾਰਗੇਟ ਕਰਦੇ ਨੇ ਗਾਣਿਆਂ 'ਚ ਮੇਰੇ ਤੇ ਲਾਈਨਾਂ ਪਾ ਕੇ। ਆਖੇ ਜੀ ਮਤਲਬ ਕੀ ਕੀ ਲਾਈਨਾਂ ਨੇ, ਚਲੋ ਮੈਂ ਹੁਣ ਬੋਲੂੰਗਾ, ਵਿਚਾਰਿਆਂ ਦੇ ਸਿੱਧਾ ਟਾਰਗੇਟ ਹੋਏਗਾ, ਪਰ ਮੈਂ ਉਹਨਾਂ ਨੂੰ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਕੀ ਗਲਤੀ ਕਰ ਰਹੇ ਅਸੀਂ ਇੱਥੇ ਬਹਿ ਕੇ। ਇੱਕ ਪਾਸੋਂ ਆਪਾਂ ਕਹਿੰਦੇ ਪੰਜਾਬ ਬਚਾ ਲਓ, ਇਹ ਪੰਜਾਬ ਦਾ ਵਾਸੀ ਨਹੀਂ? ਉਹ ਜਿਹੜਾ ਬਾਪੂ ਉਹ ਬੈਠਾ ਹੈ, ਉਹ ਸਾਖੀਆਂ ਲੈ ਕੇ, ਉਹ ਪੰਜਾਬ ਦਾ ਵਾਸੀ ਨਹੀਂ? ਉਹ ਤਾਂ ਪੰਜਾਬੀ ਹੈ, ਸਿੱਖ ਹੈ ਆਪਣਾ, ਪੰਜਾਬ 'ਚ ਆਪਾਂ ਸਿੱਖ ਕਹਿੰਦੇ ਆ। ਉਹ ਜਿਹੜੀ ਮਾਤਾ ਬੈਠੀ ਹੈ, ਉਹ ਦੋਨੋਂ ਮਾਂ ਪੁੱਤ ਨੇ, ਧੀ ਪੁੱਤ ਦੀ ਮਾਂ ਨੇ ਬਾਈ। ਪਝੱਤਰ ਸੌ ਰੁਪਏ ਦਾ ਇਲਾਜ ਹੋਣਾ ਇਹਨਾਂ ਦਾ। ਇਹ ਦੋਨਾਂ ਨੇ ਅੰਮ੍ਰਿਤ ਛਕਿਆ ਹੋਇਆ, ਇਹ ਪੰਜਾਬ ਦੇ ਬੱਚੇ ਨਹੀਂ? ਮੈਨੂੰ ਤੋਲਦੇ ਨੇ ਧਰਮਾਂ ਨਾਲ ਕਿ ਜੀ ਇਹ ਅਸੀਂ ਇਹ ਬਣਦੇ ਨੇ ਪੰਜਾਬ ਦੇ ਵੱਡੇ ਰਾਖੇ, ਕਿ ਇਹ ਧਰਮ ਦੇ ਜ਼ਿਆਦਾ ਰਾਖੇ ਨੇ, ਮੈਂ ਗੈਰ ਧਰਮ ਦਾ ਮੈਨੂੰ ਬਣਾ ਕੇ ਮੈਨੂੰ ਟਾਰਗੇਟ ਕਰਦੇ ਨੇ।
ਹਾਂਜੀ ਹਾਂਜੀ
ਯਾਰ ਜੇ ਤੁਸੀਂ ਧਰਮ ਦੇ ਅਸਲੀ ਰਾਖੇ ਹੋ, ਤੁਸੀਂ ਲਾਓ ਡੇਰਾ, ਤੁਸੀਂ ਛੱਡੋ ਸਿੰਗਿੰਗ।
ਸਹੀ ਗੱਲ।
ਕੋਈ ਸਿੰਗਰ ਹੈ ਬਾਈ, ਸ਼ੋਅ ਲਾ ਕੇ ਮੰਗ ਲੈਣਾ ਵੀਹ ਲੱਖ ਰੁਪਈਆ ਤੇ ਦੋ ਕੁ ਗਾ ਦੇਣੇ ਕੌਮ ਤੇ ਗਾਣੇ, ਇਹਦਾ ਮਤਲਬ ਕਿ ਤੁਸੀਂ ਕੌਮ ਦੇ ਰਾਖੇ ਹੋਗੇ?
ਹੂੰ ਨਹੀਂ, ਬਿਲਕੁਲ ਨਹੀਂ।
ਬਾਈ ਜੇ ਤੁਸੀਂ ਕੌਮ ਦੇ ਰਾਖੇ ਹੋ ਨਾ, ਫਿਰ ਆਪਣੇ ਕੌਮ ਦੇ ਬੰਦੇ ਨੂੰ ਆਵਾਜ਼ ਮਾਰੋ ਕਿ ਮੇਰੀ ਕੌਮ 'ਚ ਜਾਂ ਮੇਰੇ ਸਿੰਘਾਂ 'ਚ ਜਾਂ ਹਿੰਦੂਆਂ 'ਚ, ਮੁਸਲਮਾਨਾਂ 'ਚ ਕੋਈ ਬੰਦਾ ਇਲਾਜ ਪੱਖੋਂ ਨਹੀਂ ਮਰੇਗਾ, ਮੇਰੇ ਕੋਲ ਆਓ। ਫਿਰ ਮੈਂ ਮੰਨਾਂ ਇਹ ਕੌਮ ਦਾ ਰਾਖਾ।
ਅੱਜ ਕੱਲ੍ਹ ਜਿਹਦੇ ਤੁਸੀਂ ਉਂਗਲੀ ਉਠਾਓਗੇ ਜੀ, ਚਾਹੇ ਉਹ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਹਿੰਦੂ ਆ, ਉਹਨੇ ਤੁਹਾਨੂੰ ਟਾਰਗੇਟ ਕਰ ਲੈਣਾ, ਤੁਹਾਨੂੰ ਉਹਨੇ ਕਹਿਣਾ ਵਾ ਹਾਂ ਕੁਐਸਚਨ ਪੁੱਟ ਕਰਨਾ ਤੁਹਾਡੇ ਹੀ ਧਰਮ ਦਾ ਤੇ ਤੁਹਾਨੂੰ ਹੀ ਧਰਮ ਦੇ ਥਰੂ ਭੰਡਣਾ।
ਤੁਸੀਂ ਯੂਥ ਹੋਣ ਦੇ ਨਾਤੇ ਕੀ ਮਹਿਸੂਸ ਕਰਦੇ ਹੋ ਵੀ ਇੱਥੇ ਬਹਿ ਕੇ ਕਿ ਜਿਹੜੇ ਗਰਾਊਂਡ ਤੇ ਲੋਕ ਬੈਠੇ ਨੇ, ਆ ਬਾਪੂ ਬੈਠਾ, ਦੁੱਖ ਖਾਣੇ, ਤੁਸੀਂ ਸਾਰਿਆਂ ਦੇ ਦੁੱਖ ਤਕਰੀਬਨ ਸੁਣੇ ਜਿੰਨੇ ਮਰੀਜ਼ ਇੱਥੇ ਆਏ, ਕੀ ਮਹਿਸੂਸ ਕਰ ਰਹੇ ਹੋ? ਤੇ ਮੈਂ ਆਪਣੇ ਵੱਲੋਂ ਹੋਰ ਕਿਹੜੀ ਵੀਡੀਓ 'ਚ ਗੱਲ ਕਵਾਂ, ਜਾਂ ਤੁਸੀਂ ਇੱਥੇ ਬੈਠੇ ਹੋ, ਤੁਸੀਂ ਮੈਨੂੰ ਆਪਣੇ ਮੂੰਹੋਂ ਕਿਹਾ ਕਿ ਬਾਈ ਮੈਂ ਉਸ ਮਰੀਜ਼ ਦੀ ਸਾਰੀ ਹੈਲਪ ਕਰਨੀ ਇਹਨਾਂ ਦੀ। ਬਾਪੂ ਇਹ ਮੁੰਡਿਆਂ ਨੇ ਤੁਹਾਡਾ ਆਪਰੇਸ਼ਨ ਦਾ ਖਰਚਾ ਇਹਨਾਂ ਨੇ ਹੀ ਕਰਾਉਣਾ।
ਠੀਕ ਹੈ।
ਇਹਨਾਂ ਨੇ ਦੇਖ ਕੇ ਮੈਨੂੰ ਕਿਹਾ ਕਿ ਬਾਪੂ ਨੂੰ ਨਵੀਆਂ ਸਾਕੀਆਂ ਲੈ ਕੇ ਦਿਓ, ਦਸ ਹਜ਼ਾਰ ਰੁਪਏ ਦਾ ਖਰਚਾ ਇਹਨਾਂ ਨਹੀਂ ਕਰਨਾ। ਇਸ ਤੋਂ ਜ਼ਿਆਦਾ ਟਰਾਂਸਪੇਰੈਂਸੀ ਤੇ ਇਸ ਤੋਂ ਜ਼ਿਆਦਾ ਪਾਰਦਰਸ਼ਤਾ ਮੈਂ ਹੋਰ ਕੀ ਲਿਆਵਾਂ?
ਮੈਂ ਤਾਂ ਜੀ ਦੇਣ ਨਹੀਂ ਦੇ ਸਕਦਾ, ਮਤਲਬ ਜੇ ਮੇਰੇ ਬਾਂਹ
ਨਹੀਂ ਨਹੀਂ, ਜੋ ਬਿਆਨ ਕਰ ਆਪਾਂ।
ਇਹ ਤਾਂ ਜੀ ਉਹ ਪਰਮਾਤਮਾ ਅਸੀਂ ਤਾਂ ਕਿਉਂ ਹੁੰਦੇ।
ਫੜੂਗਾ ਇਸ ਟਾਈਮ, ਮੈਂ ਹੁਣ ਦੇ ਕੋਈ ਰਿਸ਼ਤੇਦਾਰ ਪਤਾ ਲੈਣ ਵੀ ਨਹੀਂ ਆਉਂਦਾ ਜੀ ਵੀ ਪੈਸੇ ਮੰਗੂ ਜੀ।
ਉਹ ਬਾਈ ਮਾੜੇ ਟਾਈਮ 'ਚ ਸਾਹਮਣੇ ਸਾਰੇ
ਉਹ ਬਲਾਈਂਡ ਬੰਦੇ ਨੇ ਦੇਖੋ ਮੈਨੂੰ ਹਜ਼ਾਰ ਰੁਪਇਆ ਫਿਰ ਵੀ ਭੇਜਿਆ ਜੀ।
ਬਾਪੂ ਰਿਸ਼ਤੇਦਾਰ ਕਾਹਦੇ, ਨਾ ਮੇਰੇ ਰਿਸ਼ਤੇਦਾਰ ਨਾ ਤੁਹਾਡੇ ਰਿਸ਼ਤੇਦਾਰ, ਇਨਸਾਨੀਅਤ ਦੇ ਨਾਤੇ ਇਹ ਬੈਠੇ ਨੇ ਆ ਕੇ।
ਹਾਂ ਹਾਂ ਹਾਂਜੀ।
ਜੇ ਵੀਡੀਓ ਨਾ ਪਵੇ ਤਾਂ ਲੋਕਾਂ ਨੂੰ ਪਤਾ ਕਿੱਦਾਂ ਲੱਗੇ? ਤੁਹਾਨੂੰ ਕਿੱਦਾਂ ਪਤਾ ਲੱਗਦਾ ਕਿ ਇੱਥੇ ਆਣਾ ਹੈ? ਇਹਨਾਂ ਨੂੰ ਪਤਾ ਕਿੱਦਾਂ ਲੱਗਦਾ ਇੱਥੇ ਆਣਾ?
ਪਹਿਲੀ ਗੱਲ ਤਾਂ ਅਸੀਂ ਵੀਡੀਓ 'ਚ ਆਉਣਾ ਨਹੀਂ ਚਾਹੁੰਦੇ ਸੀ।
ਹੂੰ, ਮੈਨੂੰ ਪਤਾ
ਅਸੀਂ ਹੈਗੇ ਆ ਜੀ ਬੰਦੇ ਵੀ ਬਸ ਦਾਨ ਕਰਕੇ ਆਦਾ ਗੁਪਤ ਪਪੀਤੇ ਚਲੇ ਜਾਓ।
ਗੁਪਤ ਵਾਲੇ। ਹਾਂ
ਜੇ ਗੁਰੂ ਘਰ ਵੀ ਕਰਨਾ ਕਦੇ ਕਦੇ ਅਸੀਂ ਐਂ ਕਰਦੇ ਹਾਂ ਜੀ,
ਬਿਲਕੁਲ
ਹੁਣ ਮੰਨ ਲਾ ਕੋਈ ਰਿਸ਼ਤੇਦਾਰ ਵੀਰੇ ਦੇਖੂਗਾ, ਅਗਲਾ ਕਹੂਗਾ ਲੈ ਪਤਾ ਨਹੀਂ।
ਠੀਕ ਹੈ ਜੀ, ਗੁਪਤ ਦਾਨ ਕਰ ਦਈਦਾ। ਤੇ ਹੁਣ ਮੈਂ ਆਪਣੇ ਭਾਜੀ ਨੂੰ ਭਾਜੀ ਕਹਿ ਰਹੇ ਸੀ ਵੀ ਰਿਸ਼ਤੇਦਾਰ ਦੇਖਣਗੇ ਕੀ ਕਹਿਣਗੇ ਵੀ ਹਨਾ ਹਵਾ ਕਰ ਰਹੇ ਆ ਜੀ, ਸ਼ੋਅ ਆਫ ਆ ਨਾ।
ਹਾਂ, ਅਗਲਾ ਕਹੂ ਦੇ ਕੇ ਦਸ ਹਜ਼ਾਰ ਰੁਪਈਆ ਬਸ ਸ਼ੋਅ ਆਫ ਕਰ ਦਿੰਦਾ। ਉਹ ਆਪਾਂ ਨੂੰ ਵੀਰੇ ਹੱਕ ਨਹੀਂ ਹੈਗੀ।
ਤੇ ਫਿਰ ਮੈਂ ਕਿਹਾ ਇਹਨਾਂ ਨੂੰ ਵੀ ਨਹੀਂ ਵੀ ਉਹਨਾਂ ਦੇ ਇਫੈਕਟ ਵੀ ਪੈਂਦਾ ਵਾ ਵੀ ਕੋਈ ਆਇਆ ਨਹੀਂ।
ਬਾਈ, ਉਹੀ ਤਾਂ ਮੇਰਾ ਰੌਲਾ ਹੈ। ਰੌਲਾ ਬਾਈ ਵਿਊਆਂ ਦਾ ਤਾਂ ਹੈ ਹੀ ਨਹੀਂ ਯਾਰ ਬਾਈ।
ਹਾਂ
Facebook, Instagram, ਚਲੋ Instagram ਦਾ ਕੋਈ ਪੈਸੇ ਦਿੰਦਾ ਨਹੀਂ। ਜਦੋਂ Facebook ਪੈਸੇ ਨਹੀਂ ਵੀ ਦਿੰਦੇ ਸੀ, ਮੈਂ ਉਦੋਂ ਇੱਥੇ ਧੱਕੇ ਖਾਂਦਾ ਸੀ। ਤੁਹਾਨੂੰ ਕੀ ਲੱਗਦਾ ਮੈਂ ਦੇਖੋ ਇੰਨੇ ਇੰਨੇ ਵਲੌਗਰ ਨੇ, ਯੂਟਿਊਬਰ ਨੇ, ਉਹ ਵੀਡੀਓ ਕਿਉਂ ਬਣਾਉਂਦੇ ਨੇ? ਪੈਸੇ ਕਮਾਉਣ ਲਈ। ਫਿਰ ਇੱਕ ਆ ਵੀ ਤਾਂ ਤਰੀਕਾ ਪੈਸੇ ਕਮਾਉਣ ਦਾ ਸੌਖਾ ਹੀ ਹੈ, ਵੀਡੀਓ ਬਣਾਓ, ਸੇਵਾ ਹੋ ਜੂਗੀ।
ਸੌਖਾ ਜੀ, ਨਾਲੇ ਸੇਵਾ ਹੋ ਜਾਂਦੀ ਹੈ।
ਮੈਂ ਤਾਂ ਕਹਿੰਦਾ ਹਰ ਬੱਚੇ ਨੂੰ ਇਦਾਂ ਪੈਸੇ ਕਮਾਉਣੇ ਚਾਹੀਦੇ ਨੇ।
ਵੀਰੇ ਹਰ ਇੱਕ ਬੰਦੇ ਦਾ ਬਸ ਨਹੀਂ ਹੈਗਾ ਇਹ ਕੰਮ ਕਰਨਾ।
ਸਰ ਹੈਂਡੀਕੈਪ ਨੂੰ ਪਹਿਲਾਂ ਨਹੀਂ ਜੀ ਪਰ ਦਵਾਈ ਲੈਣ ਦਿੰਦਾ, ਨਾ ਕੋਈ ਪਰਚੀ ਕਟਾਉਣ ਦਿੰਦਾ ਜੀ। ਇੰਨਾ ਹੈਂਡੀਕੈਪ ਤੋਂ ਵੀ ਪੈਸੇ ਲਏ ਜਾ ਰਹੇ ਦਸ।
ਇਹ ਇਹ ਗਰਾਊਂਡ ਦੇ ਹਾਲਾਤ। ਮੈਂ ਤਾਂ ਇਹ ਲੋਕਾਂ ਨੂੰ, ਮਤਲਬ ਯੂਥ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਨਾ ਕਿਸੇ ਦੇ, ਜਿਵੇਂ ਕਿਸੇ ਨੇ ਮੇਰੇ ਤੇ ਗਾਣਾ ਕੱਢਤਾ, ਉਹਦੇ ਗਾਣੇ ਦੀਆਂ ਲਾਈਨਾਂ ਪਾ ਪਾ ਕੇ ਨਾ ਮੈਨੂੰ ਰੀਲਾਂ ਤੇ ਟੈਗ ਕਰੀ ਜਾਂਦੇ ਨੇ।
ਹਾਂਜੀ
ਹੁਣ ਮੇਰਾ ਦਿਲ ਤਾਂ ਹੈ ਕਿ ਮੈਂ ਠੋਕ ਕੇ ਜਵਾਬ ਦੇਵਾਂ, ਪਰ ਨਾ ਉਹ ਕੰਟਰੋਵਰਸੀ ਸ਼ੁਰੂ ਹੋ ਜਾਏਗੀ। ਇਹ ਧਾਰਮਿਕ ਕੰਟਰੋਵਰਸੀ ਚੱਲ ਪੈਣੀ ਹੈ, ਇਹ ਮੁੱਦਾ ਧਾਰਮਿਕ ਚੱਲ ਪੈਣਾ, ਕਿਉਂਕਿ ਜਿਹੜੇ ਮੈਨੂੰ ਟਾਰਗੇਟ ਕਰ ਰਹੇ ਨੇ ਉਹ ਮਗਰ ਲੱਗ ਰਹੇ ਨੇ।
ਸਹੀ ਗੱਲ। ਹਾਂ ਬਸ
ਆਪਣਾ ਤਾਂ ਦਿਮਾਗ ਖੋਤਾ, ਆਪਣਾ ਦਿਮਾਗ ਚੱਲੇ ਤਾਂ ਪਤਾ ਲੱਗ ਜਾਵੇ ਕਿ ਸਾਡੇ ਗੁਰੂ ਮਹਾਰਾਜ ਨੇ ਤਾਂ ਕਿਹਾ ਸੀਗਾ ਕਿ ਕਿਸੇ ਦੀ ਜਾਤ ਸਾਰਿਆਂ ਦੀ ਇੱਕੋ ਹੈ।
ਹਾਂਜੀ
ਪਰ ਇਹ ਜਿਹੜੇ ਕੁਛ ਕੁ ਹਿੱਲੇ ਹੋਏ ਕਿ ਹਾਂ ਵੀ ਮਤਲਬ ਜਿਹੜੇ ਕੱਟੜਤਾ ਵੱਲ ਤੁਰ ਪੈਂਦੇ ਨੇ ਕਿ ਨਹੀਂ ਜੀ ਅਸੀਂ ਉਹ ਘੈਂਟ ਆ, ਇਹ ਤਾਂ ਐਂ ਤੁਰੇ ਫਿਰਦੇ ਨੇ। ਹੁਣ ਸਾਡੇ ਅੰਦਰ ਸੀਨਾ ਚੀਰ ਕੇ ਤਾਂ ਇਹ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ। ਭਾਵੇਂ ਸਾਡੀ ਦਾੜੀ ਮੁੰਨੀ ਹੋਈ ਹੈ, ਅਸੀਂ ਹਿੰਦੂ ਪਰਿਵਾਰ 'ਚ ਪੈਦਾ ਹੋਏ, ਪਰ ਅਸੀਂ ਆਪਣੀ ਫੀਲਿੰਗਸ ਤੇ ਇਮੋਸ਼ਨਸ ਥੋੜੀ ਕੱਢ ਕੇ ਦਿਖਾ ਸਕਦੇ ਕਿ ਲਾਓ ਤੁਸੀਂ ਲਾਓ ਗਰਦਨ ਕਿੱਥੇ ਲੋੜ ਹੈ ਤਾਂ ਸਾਡੀ ਬੁਲਾ ਲਓ।
ਸਹੀ ਗੱਲ ਹੈ।
ਪਰ ਇਹ ਚੀਜ਼ਾਂ ਕਰਕੇ ਨਾ ਯੂਥ 'ਚ ਬੜੀ ਨੈਗੇਟਿਵਿਟੀ ਫੈਲਾਉਂਦੇ ਨੇ।
ਰੌਲਾ ਹੀ ਪ੍ਰਧਾਨਾਂ ਦਾ ਜੀ, ਜਿੱਥੋਂ ਮਰਜ਼ੀ ਲੈ ਲਓ।
ਮਤਲਬ ਗਾਣੇ 'ਚ ਲਾਈਨ ਪਾ ਕੇ ਇੱਕ ਬਣ ਜਾਂਦੇ ਨੇ ਕੌਮ ਦੇ ਰਾਖੇ, ਤੇ ਜਦੋਂ ਕੌਮ ਲਈ ਕੁਝ ਕਰਨ ਦੀ ਗੱਲ ਆਉਂਦੀ ਹੈ ਫਿਰ ਕਹਿੰਦੇ ਨੇ ਅਸੀਂ ਤੇਰੇ ਨੂੰ ਰੌਲਾ ਪਾ ਕੇ ਨਹੀਂ ਦੱਸਦੇ, ਅਸੀਂ ਗੁਪਤ ਬਹੁਤ ਕਰਦੇ ਹਾਂ।
ਹੂੰ
ਉਹ ਇਹ ਵੀ ਕੌਮ ਦਾ ਹੀ ਹੈ, ਇਹ ਵੀ ਸਿੰਘ ਹੀ ਹੈ। ਉਹ ਪਿੱਛੇ ਜਿਹੜੇ ਮਰੀਜ਼ ਬੈਠੇ ਨੇ ਉਹ ਸਾਰੇ ਇੱਕੋ ਕੌਮ ਦੇ ਨੇ, ਸਾਰੇ ਪੰਜਾਬ ਦੇ ਨੇ। ਪਰ ਇਹ ਲੋਕ ਸਿਰਫ ਲੋਕਾਂ ਕੋਲ ਸ਼ਾਬਾਸ਼ੀ ਲੈਣ ਲਈ ਕਿ ਵਾਹ ਵਾਹੀ ਖੱਟਣ ਵਾਸਤੇ ਕਿ ਦੇਖੋ ਜੀ ਅਸੀਂ ਅਨਮੋਲ ਤੇ ਤਵਾ ਲਾਤਾ, ਦੇਖੋ ਜੀ ਅਸੀਂ ਅਨਮੋਲ।
ਹੂੰ
ਕੋਈ ਬੰਦਾ ਕਹਿੰਦਾ ਇੰਟਰਵਿਊ 'ਚ, ਕਹਿੰਦਾ ਮੇਰੇ ਮੇਰੇ ਦਿਲ 'ਚ ਨਾ ਰੜਕ ਸੀ ਐਨਜੀਓਜ਼ ਵਾਲਿਆਂ ਨੂੰ ਲੈ ਕੇ ਕਿ ਐਨਜੀਓ ਵਾਲੇ ਲੋਕ ਵਿਊ ਲੋਕਾਂ ਦੇ ਸ਼ਕਲਾਂ ਦਿਖਾ ਦਿਖਾ ਪੈਸੇ ਖੱਟੀ ਜਾਂਦੇ ਨੇ। ਐਦਾਂ ਦੀ ਇੰਟਰਵਿਊ ਚੱਲੀਆਂ, ਮੈਂ ਸੁਣਦਾ ਰਹਿੰਦਾ, ਮੈਂ ਚਲੋ ਜਵਾਬ ਨਹੀਂ ਦਿੱਤਾ ਮੈਂ, ਪਰ ਮੈਂ ਬੜਾ ਮਨ ਦੇ ਵਿੱਚ ਸੋਚਿਆ ਕਿ ਇਹ ਕਿੱਦਾਂ ਦੀ ਰੜਕ ਹੋਈ। ਮੈਂ ਇੱਥੋਂ ਕਿਸੇ ਦੇ ਘਰ ਜਾਣਾ ਉੱਠ ਕੇ ਕਿ ਆਓ ਇੱਥੇ ਆ ਕੇ ਸੇਵਾ ਕਰੋ।
ਨਹੀਂ ਵੀਰੇ, ਡਾਊਟ ਜੇ ਹੈਗੇ ਨੇ ਇੱਥੇ ਕਲੀਅਰ ਕਰਨਾ।
ਇਹ ਯਾਰ ਐਡਾ ਰੌਲਾ ਹੋਵੇ ਤਾਂ ਬਈ ਫਿਰ ਰੌਲਾ ਹੀ ਮੁੱਕ ਜਾਵੇ।
ਪਹਿਲਾਂ ਤੁਹਾਡੇ ਇੱਕ ਆਇਆ ਸੀ ਨਾ ਮੁੰਡਾ ਅੰਮ੍ਰਿਤਸਰ ਤੋਂ, ਕੀ ਸੀ ਉਹਨੂੰ, ਸੇਠੀ, ਹੋ ਗਿਆ ਕਲੀਅਰ, ਡਾਊਟ ਕਲੀਅਰ ਸਾਰੇ ਹੋ ਗਏ।
ਹਾਂ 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 ਬਾਈ, ਮੈਂ ਸਾਰੀ ਦੁਨੀਆ ਨੂੰ, ਮੈਂ ਦੇਖੋ ਬਾਈ ਤੁਹਾਡੇ ਨਾਲ ਵੀਡੀਓ ਲਾਈਵ ਚਲਾ ਰਿਹਾ ਮੈਂ, ਮੈਨੂੰ ਪਤਾ ਤੁਸੀਂ ਕੀ ਸਵਾਲ ਪੁੱਛ ਲਓ ਮੇਰੇ ਤੋਂ।
ਤੁਸੀਂ ਮੈਨੂੰ ਮਨਾ ਕੀਤਾ ਵੀਡੀਓ ਲਈ, ਮੈਂ ਕਿਉਂ ਬਣਾਈ ਕਿ ਯਾਰ ਸਾਰਾ ਦਿਹਾੜੀ ਮੈਂ ਇਕੱਲਾ ਹੀ ਲਾਈਵ ਹੋ ਕੇ ਬੋਲਦਾ ਰਹਿਣਾ, ਮੈਨੂੰ ਉਹਦਾ ਫਾਇਦਾ ਨਹੀਂ। ਕਿ ਚਲੋ ਤੁਸੀਂ ਬੈਠੋ, ਤੁਸੀਂ ਆਪਣਾ ਇੱਕ ਐਕਸਪੀਰੀਅੰਸ ਦਿਓ। ਜਿੱਦਾਂ ਅਸੀਂ ਹੁਣ ਕਿਸੇ ਪਬਲਿਕ ਤੇ ਜਾਂਦੇ ਬਈ, ਮੈਕਡੋਨਲਡ ਜਾਂਦੇ ਆ, ਉਹ ਫੀਡਬੈਕ ਫਾਰਮ ਭਰਾਉਂਦੇ ਨੇ, ਫੀਡਬੈਕ ਦਿਓ ਸਾਨੂੰ, ਤੁਹਾਨੂੰ ਰੇਟ ਕਰੋ ਸਾਨੂੰ ਦਸ ਚੋਂ। ਇਹ ਸਾਡੀ ਰੇਟਿੰਗ ਹੈ ਕਿ ਯਾਰ ਤੁਸੀਂ ਇੱਥੇ ਤੁਹਾਡੇ ਚਾਰ ਦੋਸਤ ਦੇਖਣਗੇ, ਉਹ ਚਾਰੋਂ ਕੀ ਪਤਾ ਇਹ ਸੋਚਣ ਯਾਰ ਅਸੀਂ ਵੀ ਚੱਲੀਏ ਉੱਥੇ, ਕਿੰਨਾ ਚੰਗਾ ਕੰਮ ਹੋ ਰਿਹਾ। ਹੁਣ ਤੁਸੀਂ ਆਏ ਬਾਈ, ਚਲੋ ਤੁਹਾਡੀ ਜਿੰਨੀ ਸ਼ਰਧਾ, ਤੁਸੀਂ ਉਸ ਤੋਂ ਵੱਧ ਸੇਵਾ ਕਰ ਰਹੇ ਹੋ। ਤੁਸੀਂ ਮੈਨੂੰ ਜਿੰਨੀ ਸੇਵਾ ਕੀਤੀ, ਤੁਸੀਂ ਕਹਿੰਦੇ ਬਾਈ ਹੋਰ ਲਿਖ ਲਓ, ਠੀਕ ਹੈ, ਇਹਦੀ ਕਰਤੀ। ਪਰ ਜਿਹੜੇ ਮਰੀਜ਼ ਪਿੱਛੇ ਪੰਜਾਹ ਬੈਠੇ ਨੇ, ਇਹਨਾਂ ਦੀ ਮਦਦ ਕਿੱਦਾਂ ਹੋਊਗੀ ਫਿਰ?
ਹੁਣ ਵੀਰੇ ਕੱਲ੍ਹ ਦੇਖੋ, ਚਲ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਪਰਸੋਂ ਦੇ ਟੂਰਨਾਮੈਂਟ ਸੀ ਕਿਤੇ, ਘੱਟ ਤੋਂ ਘੱਟ ਨਹੀਂ ਪੰਜ ਛੇ ਕਰੋੜ ਰੁਪਈਆ ਟੂਰਨਾਮੈਂਟ ਦਾ।
ਹੁਣ ਜੇ ਮੈਂ ਬੋਲਾਂਗਾ ਨਾ ਬਾਈ, ਮੈਂ ਮਾੜਾ ਬਣ ਜਾ। ਬੋਲਣ ਨੂੰ ਤਾਂ ਮੇਰਾ ਬੜਾ ਕੁਝ ਦਿਲ ਕਰਦਾ, ਪੰਜਾਬ ਦੇ ਜਿਹੜੇ ਮੁੱਦੇ ਚੱਲ ਰਹੇ ਨੇ।
ਇੱਕ ਇੱਕ ਰੇਟ ਤੇ ਹਾਰਲੇ ਹਾਰਲੇ ਘੱਟ ਤੋਂ ਘੱਟ ਨਹੀਂ ਪੰਦਰਾਂ ਲੱਖ ਦਾ ਹੋਊਗਾ ਨਾਰਮਲ, ਪੰਦਰਾਂ ਲੱਖ ਚ।
ਹਾਂ ਬਾਈ, ਉਹ ਵੀ ਚਲੋ, ਉਹ ਦੇਖੋ ਗੱਲ ਪਤਾ ਕਿ ਸਮੇਂ ਦੇ ਹਿਸਾਬ ਨਾਲ ਨਾ ਅੱਜ ਹਰ ਚੀਜ਼ ਦੀ ਲੋੜ। ਸਮੇਂ ਦੇ ਹਿਸਾਬ ਨਾਲ ਜਦੋਂ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਚਲਾਈ ਹੋਣੀ, ਉਦੋਂ ਲੋੜ ਸੀ ਭੁੱਖੇ ਸਾਧੂਆਂ ਨੂੰ। ਅੱਜ ਵੀ ਲੰਗਰ ਅਟੂਟ ਚੱਲ ਰਿਹਾ, ਗੁਰੂ ਮਹਾਰਾਜ ਦਾ ਚੱਲਿਆ। ਅੱਜ ਨਾਲ ਨਾਲ ਲੰਗਰ 'ਚ ਦਵਾਈਆਂ ਦੀ ਵੀ ਲੋੜ ਹੈ। ਅੱਜ ਵੀ ਤਾਂ ਲੰਗਰ ਹੀ ਹੈ।
ਹਾਂਜੀ, ਗੱਲ ਤਾਂ ਵੀਰੇ ਉਹੀ ਕਰਦੇ ਨਾ, ਇੱਕ ਤੇ ਪੰਜ ਸੌ ਪੰਜ ਕਰੋੜ ਲਾ ਲਓ ਤੁਸੀਂ ਘੱਟ ਤੋਂ ਘੱਟ, ਕਿੰਨੇ ਬੰਦੇ ਮਰੀਜ਼ ਦਾ ਇਲਾਜ ਹੋ ਜਾਣਗੇ।
ਇਹ ਸਮਝਾਵੇ ਕੌਣ ਇਹਨਾਂ ਨੂੰ? ਪਰ ਚਲੋ ਅਸੀਂ ਆਪਣਾ ਢੰਡੋਰਾ ਜਾਰੀ ਰੱਖਾਂਗੇ। ਤੁਸੀਂ ਆਏ ਹੋ, ਮੈਨੂੰ ਬੜੀ ਦਿਲੋਂ ਖੁਸ਼ੀ ਹੋਈ ਯਾਰ।
ਵੀ ਉਹ ਮੁੱਦਾ ਚੱਕਿਆ ਜੀ ਤੁਸੀਂ ਇੱਕ ਦਿਨ ਮੈਂ ਵੇਖਿਆ ਤੁਹਾਡਾ Facebook ਤੇ ਆਪਣਾ ਜਿਹੜਾ ਚਾਰ ਦਵਾਈ ਛੇ ਮਹੀਨੇ ਦੀ ਮੇਰੀ ਡੇਟ ਦਿੱਤੀ, ਚਾਰ ਮਹੀਨੇ ਦੀ ਦਵਾਈ ਚੰਡੀਗੜ੍ਹ ਦੀ।
ਦੇਖੋ ਇਹ ਨੌ ਦਵਾਈਆਂ ਦਾ, ਹਾਂ ਬੜਾ ਬੁਰਾ ਹਾਲ ਹੈ ਬਾਪੂ ਜੀ। ਮੈਂ ਬੇਨਤੀ ਕਰਨਾ ਚਾਹੁੰਦਾ, ਇਦਾਂ ਦੇ ਬੜੇ ਮਰੀਜ਼ ਨੇ ਇੱਥੇ, ਇੱਕ ਇੱਕ ਮਰੀਜ਼ ਦੇਖੋ। ਉਹ ਬਾਪੂ ਦੀ ਬਾਈ ਛੇ ਮਹੀਨੇ ਤੋਂ ਬਾਂਹ ਟੁੱਟੀ ਪਈ, ਦੇਖਿਆ ਆ ਜਿਹੜਾ ਬਾਪੂ ਸੀ, ਛੇ ਮਹੀਨੇ ਤੋਂ ਬਾਂਹ ਟੁੱਟੀ ਪਈ ਹੈ ਯਾਰ। ਮਤਲਬ ਇੰਨੇ ਇਦਾਂ ਇਦਾਂ ਦੀਆਂ ਕਹਾਣੀਆਂ ਨੇ ਜਿਹੜੀਆਂ ਸਰਕਾਰ ਤਾਂ ਚਲੋ ਹੈ ਹੀ ਬੇਸ਼ਰਮ, ਸਿਸਟਮ ਸਾਡਾ ਬੇਸ਼ਰਮ ਹੈ, ਪਤਾ ਨਹੀਂ ਕਦੋਂ ਸੁਧਰਨਾ ਕਦੋਂ ਨਹੀਂ। ਪਰ ਮੈਂ ਲੋਕਾਂ ਮੂਹਰੇ ਅਪੀਲ ਕਰਨਾ ਰਹਿਣਾ ਕਿ ਤੁਸੀਂ ਜ਼ਰੂਰ ਆਇਆ ਕਰੋ ਇੱਥੇ ਸਾਡੀ ਲੋਕੇਸ਼ਨ ਤੇ। ਆ ਸਾਡੀ ਲੋਕੇਸ਼ਨ ਤੇ ਦੇਖੋ ਕਿੰਨਾ ਮਰੀਜ਼ ਬੈਠਾ ਸਾਹਮਣੇ ਤੇ ਡੋਨਰ ਨਾ ਦੇ ਬਰਾਬਰ। ਤੇ ਜੇ ਨਹੀਂ ਆਉਂਗੇ ਤੁਸੀਂ, ਫਿਰ ਇਹਨਾਂ ਦੀ ਹੈਲਪ ਕਿੱਦਾਂ ਹੋਏਗੀ? ਫਿਰ ਤਾਂ ਮੈਨੂੰ ਇਹ ਅਨਾਉਂਸਮੈਂਟ ਕਰਨੀ ਪੈਣੀ ਕਿ ਜਾਓ ਭਾਈ ਆਪਣੇ ਘਰੇ ਘਰੇ, ਤੁਹਾਡੀ ਮਦਦ ਨਹੀਂ ਹੋਣੀ ਕਿਉਂਕਿ ਡੋਨਰ ਨਹੀਂ ਆ। ਅਪੀਲ ਸਾਡੀ ਸਵੀਕਾਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।